ਸਤਿਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਰਸ ਮਾਣਨ ਵਾਲੀਆਂ ਸ਼ਰਧਾਲੂ ਸੰਗਤਾਂ ਲਈ ਅੱਜ ਟੀ ਸੀਰੀਜ਼ ਸੁਪਰ ਕੈਸਟ ਨੇ ਇਹ ਉਪਰਾਲਾ ਕੀਤਾ ਹੈ ਕਿ ਉਸ ਮਹਾਨ ਹਸਤੀ ਦੀ ਆਵਾਜ਼ ਨੂੰ ਕਿਸੇ ਹੋਰ ਆਵਾਜ਼ ਵਿੱਚ ਰਿਕਾਰਡ ਕਰਕੇ ਸੰਗਤਾਂ ਨੂੰ ਉਹਨਾਂ ਦੇ ਗਾਏ ਹੋਏ ਸ਼ਬਦ ਸੁਣਾਏ ਜਾਣ। ਉਸ ਮਹਾਨ ਹਸਤੀ ਨੂੰ ਉਹਨਾਂ ਸ਼ਬਦਾਂ ਰਾਹੀਂ ਸ਼ਰਧਾਂਜਲੀ ਭੇਂਟ ਕੀਤੀ ਜਾਏ ਜਿਨ੍ਹਾਂ ਦੀ ਉਹ ਮਿੱਠੀ ਆਵਾਜ਼ ਸਾਡੇ ਕੰਨਾਂ ਵਿੱਚ ਹਾਲੇ ਤੀਕਰ ਵੀ ਗੂੰਜ ਰਹੀ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਜਿਸ ਨੂੰ ਭਾਈ ਸਾਹਿਬ Bhai Davinder Singh Ji Sodhi ਨੇ ਬੜੇ ਉਤਸ਼ਾਹ ਨਾਲ ਇਹਨਾਂ ਸ਼ਬਦਾਂ ਦੀ ਕਥਾ ਕਰਕੇ ਉਸ ਪੁਰਾਣੀ ਯਾਦ ਨੂੰ ਤਾਜ਼ਾ ਕਰਦੇ ਹੋਏ ਭਾਈ ਸਾਹਿਬ ਭਾਈ ਗੋਪਾਲ ਸਿੰਘ ਜੀ ਨੂੰ ਸ਼ਰਧਾਂਜਲੀ ਅਰਪਣ ਕੀਤੀ ਹੈ। ਤੇ ਇਹਨਾਂ ਸ਼ਬਦਾਂ ਦਾ ਸੰਗੀਤ ਉਸੇ ਪੁਰਾਣੇ ਢੰਗ ਨਾਲ ਹੀ ਮਹਾਨ ਸੰਗੀਤਕਾਰ ਸ਼੍ਰੀ ਕੇ ਐਸ ਨਰੂਲਾ ਜੀ ਨੇ ਦਿੱਤਾ ਹੈ। ਟੀ ਸੀਰੀਜ਼ ਸੁਪਰ ਕੈਸਟ ਵੱਲੋਂ ਇਹ ਉਮੀਦ ਕਰਦੇ ਹਾਂ ਕਿ ਸਾਰੇ ਮਾਈ ਭਾਈ ਇਸ ਦਿੱਤੀ ਹੋਈ ਸ਼ਰਧਾਂਜਲੀ ਦਾ ਰਸ ਮਾਣਨਗੇ ਤੇ ਸੁਪਰ ਕੈਸਟ ਨੂੰ ਧੰਨਵਾਦੀ ਬਣਾਉਣਗੇ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਗਾੜਾ ਜੀਉ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।
ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਗਾੜਾ ਜੀਓ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ। ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ। ਤੁਝ ਬਿਨ ਦੂਜਾ ਅਵਰੇ ਨਾ ਕੋਈ, ਸਭ ਤੇਰਾ ਖੇਲ ਅਖਾੜਾ ਜੀਓ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।
ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪੋ ਕੇਹਾ ਕਾੜਾ ਜੀਓ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।
ਜੀ ਜੰਤ ਸਭ ਤੁਧ ਉਪਾਏ, ਜਿਤ ਜਿਤ ਭਾਣਾ ਤਿਤ ਤਿਤ ਲਾਏ। ਜੀ ਜੰਤ ਸਭ ਤੁਧ ਉਪਾਏ, ਜਿਤ ਜਿਤ ਭਾਣਾ ਤਿਤ ਤਿਤ ਲਾਏ। ਸਭ ਕਿਛ ਕੀਤਾ ਤੇਰਾ ਹੋਵੇ, ਨਾਹੀ ਕਿਛ ਅਸਾੜਾ ਜੀਉ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।
ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਉ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤ ਲਾਇਆ। ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤ ਲਾਇਆ। ਗੁਰ ਪੂਰੇ ਵਜੀ ਵਧਾਈ, ਨਾਨਕ ਜਿੱਤਾ ਵੇਖਾੜਾ ਜੀਉ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।
ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪੋ ਕੇਹਾ ਕਾੜਾ ਜੀਉ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤ ਲਾਇਆ। ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤ ਲਾਇਆ। ਪੂਰੀ ਪੂਰੇ ਵਜੀ ਵਧਾਈ, ਨਾਨਕ ਜਿੱਤਾ ਵੇਖਾੜਾ ਜੀਓ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।
ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪੋ ਕੇਹਾ ਕਾੜਾ ਜੀਓ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਐ ਸਤਿਗੁਰੂ, ਤੂੰ ਹੀ ਮੇਰੀ ਮਾਂ, ਤੂੰ ਹੀ ਮੇਰਾ ਪਿਓ, ਤੂੰ ਹੀ ਮੇਰੀ ਭੈਣ ਤੇ ਭਰਾ ਰਿਸ਼ਤੇਦਾਰ ਹੈ। ਸਭਨਾ ਕਾ ਮਾਂ ਪਿਓ ਆਪ ਹੈ। ਕਿਹਾ ਕਰਨਾ, ਦਿੱਤਾ ਲੈਣਾ, ਗਰੀਬਾਂ ਅਨਾਥਾਂ ਤੇਰਾ ਮਾਣਾ। ਗਰੀਬ ਨੂੰ ਕੋਈ ਨਾ ਝੱਲੇ ਤੇ ਗਰੀਬ ਨੂੰ ਰੱਬ ਝੱਲ ਲੈਂਦਾ ਹੈ। ਗਰੀਬ ਦੀ ਕੋਈ ਨਾ ਬਾਂਹ ਫੜੇ ਤੇ ਗਰੀਬ ਦੀ ਬਾਂਹ ਰੱਬ ਪਕੜ ਲੈਂਦਾ ਹੈ। ਧੰਨ ਗੁਰੂ ਰਾਮਦਾਸ ਪਾਤਸ਼ਾਹ ਸਤਿਗੁਰਾਂ ਦੇ ਵੇਲੇ ਅੰਮ੍ਰਿਤਸਰ ਦੇ ਵਿੱਚ ਇੱਕ ਬੜਾ ਹੀ ਗਰੀਬ ਪਰਿਵਾਰ, ਅੱਤ ਦੀ ਗਰੀਬੀ ਹੈ। ਆ ਇੱਕ ਬੁੱਢੜੀ ਮਾਂ ਆਪਣੇ ਛੋਟੇ ਜਿਹੇ ਬੱਚੇ ਨੂੰ, ਜਿਸ ਦਾ ਨਾਮ ਇਤਿਹਾਸ ਵਿੱਚ ਸੋਮਾ ਹੈ, ਤੇਰਾਂ ਸਾਲ ਦੀ ਉਮਰ ਹੈ। ਬੁੱਢੀ ਮਾਂ ਕੀ ਆਖ ਰਹੀ ਹੈ, ਸੋਮਿਆ ਤੇਰੇ ਸਿਰ ਤੇ ਬਾਪ ਦਾ ਛਾਇਆ ਨਹੀਂ ਹੈ, ਹੁਣ ਮੇਰੇ ਕੋਲੋਂ ਹੋਰ ਮਿਹਨਤ ਮਜ਼ਦੂਰੀ ਨਹੀਂ ਹੁੰਦੀ, ਮੇਰਾ ਬੁੱਢਾ ਸਰੀਰ ਹੋ ਗਿਆ, ਮੇਰੇ ਕੋਲੋਂ ਹੁਣ ਭਾਰ ਨਹੀਂ ਚੁੱਕਿਆ ਹੁੰਦਾ, ਹੁਣ ਮੇਰੇ ਕੋਲੋਂ ਚਾਕਰੀ ਹੋਰ ਨਹੀਂ ਹੁੰਦੀ। ਪੁੱਤਰ, ਹੁਣ ਤੂੰ ਕੋਈ ਕਰਮ ਕਰਿਆ ਕਰ। ਮਾਂ, ਮੈਂ ਕਿਹੜਾ ਕੰਮ ਕਰਾਂਗਾ? ਤੈਨੂੰ ਪਤਾ ਹੈ ਮੈਂ ਤੇ ਕਦੇ ਕੋਈ ਕੰਮ ਨਹੀਂ ਕੀਤਾ। ਮਾਂ ਨੇ ਆਖਿਆ, ਪੁੱਤਰ, ਮੈਂ ਤੈਨੂੰ ਘੁੰਗਣੀਆਂ ਬਣਾ ਕੇ ਦਿਆ ਕਰਾਂਗੀ ਤੇ ਤੂੰ ਛਾਬੇ ਵਿੱਚ ਪਾ ਕੇ ਵੇਚ ਕੇ ਆਇਆ ਕਰ। ਭਾਵ ਛੋਲੇ ਉਬਾਲ ਕੇ ਦਿਆ ਕਰਾਂਗੀ ਤੇ ਟੋਕਰੀ ਵਿੱਚ ਪਾ ਕੇ ਵੇਚ ਕੇ ਆਇਆ ਕਰ। ਆਪਾਂ ਤੱਕਿਆ ਹੈ ਨਾ, ਰੇਹੜੀ ਵਾਲੇ, ਛਾਬੀ ਵਾਲੇ ਕਿੱਥੇ ਖਲੋਂਦੇ ਨੇ? ਜਿੱਥੇ ਜ਼ਿਆਦਾ ਭੀੜ ਹੋਵੇ। ਮਾਂ, ਮੈਂ ਕਿੱਥੇ ਖਲੋਵਾਂਗਾ? ਮਾਂ ਆਖਣ ਲੱਗੀ, ਪੁੱਤਰ, ਤੂੰ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਜਾ ਕੇ ਖਲੋਇਆ ਕਰ। ਧੰਨ ਗੁਰੂ ਰਾਮਦਾਸ ਪਾਤਸ਼ਾਹ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਬਹੁਤ ਸੰਗਤ ਆਉਂਦੀ ਹੈ, ਉੱਥੇ ਤੇਰੀਆਂ ਘੁੰਗਣੀਆਂ ਬਹੁਤ ਵਿਕਿਆ ਕਰਨਗੀਆਂ।
ਨਾਲੇ ਘਰ ਦਾ ਗੁਜ਼ਾਰਾ ਚੱਲੇਗਾ ਤੇ ਨਾਲੇ ਐ ਪੁੱਤਰ ਸੁਬਾਹ ਸ਼ਾਮ ਸਤਿਗੁਰਾਂ ਦੀ ਬਾਣੀ ਵੀ ਸੁਣ ਲਿਆ ਤੂੰ ਕਰੇਗਾ। ਅੱਤ ਦੀ ਗਰੀਬੀ ਹੈ, ਸਵੇਰੇ ਖਾ ਲੈਂਦੇ ਨੇ ਤੇ ਸ਼ਾਮ ਦਾ ਫਿਕਰ ਲੱਗਾ ਰਹਿੰਦਾ ਹੈ। ਆ ਸਤਸੰਗੀਓ, ਸੋਮਾ ਹਰ ਰੋਜ਼ ਹੀ ਛਾਬੀ ਦੇ ਵਿੱਚ ਘੁੰਗਣੀਆਂ ਪਾਉਂਦਾ ਤੇ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਜਾ ਕੇ ਭੁੰਜੇ ਬੋਰੀ ਵਿਛਾ ਲੈਂਦਾ ਤੇ ਅੱਗੇ ਟੋਕਰੀ ਰੱਖ ਕੇ ਆਵਾਜ਼ਾਂ ਮਾਰਦਾ ਹੈ, ਕੋਈ ਘੁੰਗਣੀਆਂ ਲੈ ਲਓ। ਤੇ ਸਵਾਦ ਆ ਇੰਨਾ ਚੰਗਾ ਹੈ, ਜੇ ਦੇਖਿਆ ਨਾ ਵੀ ਮੇਰੀ ਛਾਬੀ ਵੱਲ ਕੋਈ ਗਰੀਬ ਤੱਕਦਾ ਹੈ ਤੇ ਬੁੱਕ ਭਰ ਕੇ ਉਹਨੂੰ ਵੀ ਦੇ ਦਿੰਦਾ ਵੀ ਤੂੰ ਵੀ ਖਾ ਲੈ, ਕਿਤੇ ਮਨ ਦੀ ਰੀਝ ਹੀ ਨਾ ਰਹਿ ਜਾਵੇ ਵੀ ਪੈਸੇ ਨਹੀਂ ਤੇ ਮੈਂ ਖਾ ਨਹੀਂ ਸਕਦਾ। ਇੰਨਾ ਸਵਾਦ ਆ ਚੰਗਾ ਹੈ। ਹਰ ਰੋਜ਼ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਛਾਬੀ ਲਾਉਂਦਾ ਹੈ। ਤੇ ਸਤਸੰਗੀਓ, ਇੱਕ ਦਿਨ ਦੀ ਗੱਲ ਹੈ, ਸੋਮਾ ਨਿਤ ਕਰਮ ਅਨੁਸਾਰ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਘੁੰਗਣੀਆਂ ਵੇਚ ਰਿਹਾ ਹੈ। ਇੰਨੇ ਨੂੰ ਧੰਨ ਗੁਰੂ ਰਾਮਦਾਸ ਪਾਤਸ਼ਾਹ ਅੰਦਰੋਂ ਆਏ। ਆ ਜਦੋਂ ਡਿਉਢੀ ਦੇ ਬਾਹਰ ਆਏ ਨਾ, ਤੇ ਸਤਿਗੁਰਾਂ ਨੇ ਕੀ ਤੱਕਿਆ, ਆਓ ਸਾਹਮਣੇ ਭੁੰਜੇ ਬੋਰੀ ਵਿਛਾਈ ਹੋਈ ਹੈ, ਅੱਗੇ ਟੋਕਰੀ ਰੱਖੀ ਹੋਈ ਹੈ ਤੇ ਇੱਕ ਗਰੀਬ ਬੱਚਾ ਗਲ ਦੇ ਵਿੱਚ ਫਟੇ ਹੋਏ ਕੱਪੜੇ ਆਵਾਜ਼ਾਂ ਮਾਰ ਰਿਹਾ ਹੈ, ਕੋਈ ਘੁੰਗਣੀਆਂ ਲੈ ਲਓ। ਆ ਜਦੋਂ ਸਤਿਗੁਰਾਂ ਨੇ ਇਸ ਗਰੀਬ ਵੱਲ ਤੱਕਿਆ ਤੇ ਇੱਕ ਸਾਰ ਟਿਕ ਟਿਕੀ ਲਾ ਕੇ ਸਤਿਗੁਰੂ ਇਹਦੇ ਵੱਲ ਦੇਖੀ ਜਾਂਦੇ ਨੇ। ਆ ਸਤਿਗੁਰੂ ਹੁਣ ਇਸ ਦੇ ਵੱਲ ਗਏ, ਜਾ ਕੇ ਪੁੱਛ ਕੀਤੀ, ਕਿਉਂ ਬਈ ਤੇਰਾ ਕੀ ਨਾਮ ਹੈ? ਉੱਠ ਕੇ ਖਲੋ ਗਿਆ, ਹੱਥ ਜੋੜੇ, ਸਤਿਗੁਰੂ ਮੇਰਾ ਨਾਮ ਸੋਮਾ ਹੈ। ਕਿਉਂ ਵੀ ਸੋਮਿਆ, ਤੂੰ ਕਿੰਨੇ ਪੈਸੇ ਵਟੇ ਨੇ? ਸਤਿਗੁਰੂ ਮੈਂ ਚਾਲੀ ਪੈਸੇ ਵਟੇ ਨੇ। ਆਪਾਂ ਦੇਖਿਆ ਹੈ ਨਾ, ਗਰੀਬਾਂ ਨੇ ਕੋਈ ਗੋਲਕ ਨਹੀਂ ਲਾਈ ਹੁੰਦੀ, ਗੱਲਾ ਨਹੀਂ ਲਾਇਆ ਹੁੰਦਾ, ਜਿਸ ਬੋਰੀ ਤੇ ਬੈਠਣਾ ਉਸੇ ਬੋਰੀ ਦੇ ਭੁੰਜੇ ਪੈਸੇ ਰੱਖੇ ਜਾਣੇ। ਸੋਮਾ ਝੱਟ ਨੀਵਾਂ ਹੋਇਆ ਤੇ ਬੋਰੀ ਦੇ ਥੱਲਿਓਂ ਪੈਸੇ ਕੱਢ ਲਏ ਨੇ।
ਬਈ ਕਿੰਨੇ ਪੈਸੇ ਨੇ? ਸਤਿਗੁਰੂ ਚਾਲੀ ਪੈਸੇ ਨੇ। ਬਈ ਇੰਜ ਕਰ, ਤੂੰ ਚਾਲੀ ਪੈਸੇ ਮੈਨੂੰ ਦੇ ਦੇ। ਅੱਜ ਸਤਿਗੁਰਾਂ ਨੇ ਚਾਲੀ ਪੈਸੇ ਲੈ ਲਏ। ਚੰਗਾ ਵੇ ਸੋਮਿਆ, ਅਸੀਂ ਚੱਲਦੇ ਹਾਂ। ਇਧਰੋਂ ਮਾਂ ਉਡੀਕ ਕਰ ਰਹੀ ਹੈ, ਹੁਣੇ ਸੋਮਾ ਆਏਗਾ ਤੇ ਕੁਝ ਖਾਣ ਵਾਸਤੇ ਲਿਆਵਾਂਗੇ। ਘਰ ਦੇ ਵਿੱਚ ਮਹੀਨੇ ਮਹੀਨੇ ਦਾ ਰਾਸ਼ਨ ਆ ਜਾਣਾ। ਅੱਜ ਖਾਧੀ ਹੈ, ਕੱਲ ਦਾ ਕੋਈ ਵੀ ਫਿਕਰ ਨਹੀਂ। ਸਤਸੰਗੀਓ, ਇਹ ਅਮੀਰਾਂ ਦੀ ਗੱਲ ਹੈ। ਜਿਹੜੀ ਗਰੀਬਾਂ ਦੀ ਗੱਲ ਹੈ, ਜਿਹੜਾ ਦਿਨ ਭਰ ਵਿੱਚ ਕਮਾਣਾ ਹੈ ਉਹੀ ਸ਼ਾਮ ਨੂੰ ਖਾਣਾ ਹੈ। ਆ ਜਦੋਂ ਸੋਮਾ ਘਰ ਆਇਆ ਨਾ, ਮਾਂ ਨੇ ਪੁੱਛਿਆ, ਸੋਮਿਆ ਕਿੰਨੇ ਪੈਸੇ ਵਟੇ ਨੇ? ਜਲਦੀ ਦੇ, ਤੇਰੇ ਵਾਸਤੇ ਕੁਝ ਖਾਣ ਵਾਸਤੇ ਲਿਆਵਾਂ। ਮਾਂ, ਅੱਜ ਮੇਰੀ ਸ਼ਾਬੀ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਆਏ ਸਨ। ਸਾਰੀ ਵਟਕ ਮੈਂ ਸਤਿਗੁਰਾਂ ਨੂੰ ਦੇ ਦਿੱਤੀ ਹੈ। ਮਾਂ ਨੇ ਬਾਹਾਂ ਵਿੱਚ ਲਿਆ, ਆਖਿਆ, ਪੁੱਤਰ ਤੂੰ ਵੱਡੇ ਭਾਗਾਂ ਵਾਲਾ ਹੈ। ਇਹ ਸਤਜੁਗੀ ਮਾਂ ਹੈ, ਇਸ ਮਾਂ ਤੇ ਗੁਰੂ ਦੀ ਕਿਰਪਾ ਹੈ। ਕੋਈ ਹੁੰਦੀ ਕਲਯੁਗੀ ਮਾਂ ਤੇ ਮੂੰਹ ਤੇ ਚੰਡਾ ਲਾਂਦੀ, ਘਰ ਵਿੱਚ ਖਾਣ ਨੂੰ ਆਟਾ ਨਹੀਂ ਤੇ ਤੂੰ ਸਾਰੇ ਪੈਸੇ ਗੁਰਦੁਆਰੇ ਸੁੱਟ ਆਇਆ। ਨਹੀਂ ਬਈ, ਇਸ ਮਾਂ ਤੇ ਗੁਰੂ ਦੀ ਕਿਰਪਾ ਹੈ। ਪੁੱਤਰ ਤੇਰੇ ਚੰਗੇ ਭਾਗ ਨੇ, ਅੱਜ ਘਰ ਦੇ ਵਿੱਚ ਜੋ ਵੀ ਰੁੱਖਾ ਮਿੱਸਾ ਹੈ ਖਾ ਕੇ ਗੁਜ਼ਾਰਾ ਕੀਤਾ ਹੈ, ਰੱਜ ਕੇ ਭੋਜਨ ਨਹੀਂ ਛਕਿਆ। ਦੂਜੇ ਦਿਨ ਸੋਮਾ ਟੁਰਨ ਲੱਗਾ ਤੇ ਮਾਂ ਸਮਝਾ ਰਹੀ ਹੈ, ਪੁੱਤਰ ਜੇ ਅੱਜ ਵੀ ਸਤਿਗੁਰੂ ਆਣ ਤੇ ਸਾਰੀ ਬਟਕ ਸਤਿਗੁਰਾਂ ਨੂੰ ਦੇ ਦੇਵੀਂ। ਆ ਦੂਜੇ ਦਿਨ ਸੋਮਾ ਗਿਆ, ਸਾਰਾ ਦਿਨ ਘੁੰਗਣੀਆਂ ਵੇਚੀਆਂ, ਸ਼ਾਮ ਪਈ ਤੇ ਸਤਿਗੁਰੂ ਫਿਰ ਆ ਗਏ ਨੇ। ਕਿਉਂ ਬਈ ਅੱਜ ਕਿੰਨੇ ਪੈਸੇ ਵਟੇ ਨੇ? ਸਤਿਗੁਰੂ ਅੱਜ ਮੈਂ ਤੀਹ ਪੈਸੇ ਵਟੇ ਨੇ। ਸਤਿਗੁਰਾਂ ਦੇ ਹੱਥ ਤੇ ਰੱਖੇ।
ਸ਼ਾਮ ਪਈ, ਸੋਮਾ ਘਰ ਆਇਆ। ਮਾਂ, ਅੱਜ ਫਿਰ ਸਤਿਗੁਰੂ ਆਏ ਸਨ, ਮੈਂ ਸਾਰੀ ਬਟਕ ਸਤਿਗੁਰਾਂ ਨੂੰ ਦੇ ਦਿੱਤੀ ਹੈ। ਤੇ ਸਤਸੰਗਿਓ, ਸੱਚ ਜਾਣੋ, ਅੱਜ ਘਰ ਦੇ ਵਿੱਚ ਇੰਨਾ ਵੀ ਆਟਾ ਨਹੀਂ ਕਿ ਇੱਕ ਫੁਲਕਾ ਬਣ ਸਕੇ। ਮਾਂ ਸਮਝਾ ਰਹੀ ਹੈ, ਪੁੱਤਰ, ਜੇ ਨਾ ਪ੍ਰਸ਼ਾਦਾ ਖਾਣ ਨੂੰ ਹੋਵੇ ਤੇ ਪਾਣੀ ਰੱਜ ਕੇ ਪੀ ਲਈਦਾ ਹੈ। ਆ ਗਰੀਬੀ ਦੇ ਵਿੱਚ ਕਈ ਵਾਰ ਇਹੋ ਜਿਹੇ ਦਿਨ ਵੀ ਆ ਜਾਂਦੇ ਨੇ। ਅੱਜ ਮਾਂ ਤੇ ਪੁੱਤਰ ਨੇ ਪ੍ਰਸ਼ਾਦਾ ਨਹੀਂ ਛਕਿਆ, ਪਾਣੀ ਦੇ ਨਾਲ ਪੇਟ ਭਰ ਕੇ ਸੁੱਤੇ ਨੇ। ਬੇਸ਼ੱਕ ਪੇਟ ਤੋਂ ਭੁੱਖੇ ਨੇ, ਪਰ ਅੱਜ ਜਿੰਨੀ ਖੁਸ਼ੀ ਕਦੇ ਵੀ ਨਾ ਹੋਈ। ਗੁਰੂ ਦੇ ਪਿਆਰ ਵਿੱਚ ਭੁੱਖੇ ਨੇ। ਤੀਜੇ ਦਿਨ ਸੋਮਾ ਘਰੋਂ ਟੁਰਿਆ ਤੇ ਮਾਂ ਨੇ ਸਮਝਾਇਆ, ਪੁੱਤਰ, ਗੁਰੂ ਪਤਾ ਨਹੀਂ ਕਿਹੜੇ ਗੱਲੀਂ ਖੁਸ਼ ਹੈ, ਮਨ ਵਿੱਚ ਮੈਲ ਨਾ ਲਿਆਈ, ਜੇ ਅੱਜ ਵੀ ਸਤਿਗੁਰੂ ਆਣ ਸਾਰੀ ਬਟਕ ਦੇ ਦੇਵੀਂ, ਨਹੀਂ ਤੇ ਆਪ ਦੇਣ ਚਲਾ ਜਾਈਂ। ਆ ਤੀਜਾ ਦਿਨ ਹੋਇਆ ਨਾ, ਸੋਮਾ ਸਾਰਾ ਦਿਨ ਘੁੰਗਣੀਆਂ ਵੇਚੀਆਂ, ਸ਼ਾਮ ਪਈ ਤੇ ਸਤਿਗੁਰੂ ਆਏ ਨਹੀਂ। ਮੋਢੇ ਤੇ ਰੱਖੀ ਬੋਰੀ ਤੇ ਸੋਮਾ ਆਪ ਅੰਦਰ ਚਲਾ ਗਿਆ ਤੇ ਸਤਿਗੁਰੂ ਪਰਕਰਮਾ ਵਿੱਚ ਬੈਠੇ ਨੇ। ਕੀ ਤੱਕ ਰਹੇ ਨੇ? ਉਹ ਸਾਹਮਣੇ ਇੱਕ ਗਰੀਬ ਬੱਚਾ ਫਟੇ ਹੋਏ ਗਲ ਦੇ ਵਿੱਚ ਕੱਪੜੇ, ਮੋਢੇ ਤੇ ਬੋਰੀ ਰੱਖ ਕੇ ਨਸਿਆ ਆ ਰਿਹਾ ਹੈ। ਆ ਕੇ ਸਤਿਗੁਰਾਂ ਦੇ ਚਰਨ ਪਕੜ ਲਏ। ਸਤਿਗੁਰੂ, ਅੱਜ ਤੁਸੀਂ ਕਿਉਂ ਨਹੀਂ ਆਏ? ਮੇਰੇ ਕੋਲੋਂ ਕਿਹੜੀ ਭੁੱਲ ਹੋਈ ਹੈ? ਮੇਰੀ ਬਟਕ ਚੰਗੀ ਨਹੀਂ? ਮੇਰੀ ਭਾਵਨਾ ਚੰਗੀ ਨਹੀਂ? ਨਹੀਂ ਸੋਮਿਆ, ਤੂੰ ਕਿੰਨੇ ਪੈਸੇ ਵੱਟੇ ਨੇ? ਸਤਿਗੁਰੂ, ਅੱਜ ਮੈਂ ਪੰਦਰਾਂ ਪੈਸੇ ਵੱਟੇ ਨੇ। ਜੇਬ ਵਿੱਚੋਂ ਕੱਢੇ ਪੈਸੇ ਸਤਿਗੁਰਾਂ ਦੇ ਚਰਨਾਂ ਵਿੱਚ ਰੱਖ ਦਿੱਤੇ। ਸਤਿਗੁਰੂ ਆਖਣ ਲੱਗੇ, ਸੋਮਿਆ, ਇੱਕ ਗੱਲ ਸਮਝਾ, ਤੈਨੂੰ ਦਿਨੋਂ ਦਿਨ ਘਾਟਾ ਕਿਉਂ ਪੈਂਦਾ ਜਾਂਦਾ ਹੈ? ਪਹਿਲੇ ਦਿਨ ਤੇਰੇ ਕੋਲ ਆਏ ਤੂੰ ਚਾਲੀ ਪੈਸੇ ਵਟੇ ਸਨ, ਦੂਜੇ ਦਿਨ ਤੀਹ ਪੈਸੇ ਤੇ ਅੱਜ ਤੂੰ ਪੰਦਰਾਂ ਪੈਸੇ ਵਟੇ ਨੇ। ਤੇਰੇ ਕੰਮ ਦੇ ਵਿੱਚ ਕਿਉਂ ਨਹੀਂ ਬਰਕਤਾਂ ਪੈਂਦੀਆਂ? ਤੇ ਜਿਉਂ ਜੇ ਸਤਿਗੁਰੂ ਬੋਲ ਰਹੇ ਨੇ, ਅੱਖਾਂ ਵਿੱਚ ਹੰਝੂ ਭਰੇ ਹੋਏ ਨੇ। ਸਤਿਗੁਰੂ, ਮੈਂ ਬੜਾ ਹੀ ਗਰੀਬ ਹਾਂ, ਜਿੰਨੇ ਪੈਸੇ ਹੁੰਦੇ ਨੇ ਤੁਹਾਨੂੰ ਦੇ ਜਾਂਦਾ। ਪਹਿਲੇ ਦਿਨ ਦੇ ਚਾਲੀ ਪੈਸੇ ਵੀ ਤੁਹਾਨੂੰ ਦੇ ਦਿੱਤੇ ਤੇ ਅੱਜ ਆਖਰੀ ਤੀਹ ਪੈ ਪੰਦਰਾਂ ਪੈਸੇ ਵੀ ਤੁਹਾਨੂੰ ਦੇ ਜਾਣੇ ਨੇ, ਤੇ ਸਤਿਗੁਰੂ ਮੇਰੇ ਕੋਲ ਹੁਣ ਪੈਸੇ ਮੁੱਕ ਗਏ ਨੇ। ਹੁਣ ਕੱਲ ਤੋਂ ਮੈਂ ਛਾਬੀ ਲਾਣ ਵਾਸਤੇ ਨਹੀਂ ਆਣਾ, ਮੈਂ ਬੜਾ ਹੀ ਗਰੀਬ ਹਾਂ। ਸਤਿਗੁਰੂ ਰਹਿਮਤ ਦੇ ਘਰ ਵਿੱਚ ਆਏ। ਸੋਮਿਆ, ਕਿਉਂ ਝੂਠ ਬੋਲਦਾ ਹੈ? ਤੂੰ ਤੇ ਬੜਾ ਹੀ ਅਮੀਰ ਹੈ। ਨਹੀਂ ਸਤਿਗੁਰੂ, ਮੈਂ ਗਰੀਬ ਹਾਂ। ਨਹੀਂ ਬਈ, ਤੂੰ ਅਮੀਰ ਹੈ। ਜਦੋਂ ਸਤਿਗੁਰਾਂ ਨੇ ਦੋ ਤਿੰਨ ਵਾਰ ਆਖਿਆ, ਹੰਝੂ ਭਰ ਕੇ ਆਖਣ ਲੱਗਾ, ਸਤਿਗੁਰੂ ਤਿੰਨ ਦਿਨ ਹੋ ਗਏ ਨੇ, ਮੈਂ ਤੇ ਮੇਰੀ ਮਾਂ ਨੇ ਪ੍ਰਸ਼ਾਦਾ ਵੀ ਨਹੀਂ ਛਕਿਆ। ਪਾਉਣ ਵਾਸਤੇ ਚੰਗਾ ਕੱਪੜਾ ਨਹੀਂ, ਜੇਬ ਵਿੱਚ ਪੈਸੇ ਨਹੀਂ, ਤਿੰਨ ਦਿਨ ਤੋਂ ਮਾਂ ਵੀ ਭੁੱਖੀ ਬੈਠੀ ਹੈ, ਕਿਹੜੀ ਮੇਰੀ ਅਮੀਰੀ ਹੈ? ਸਤਿਗੁਰੂ ਤੁਸੀਂ ਮੇਰਾ ਗਰੀਬ ਦਾ ਹਾਲ ਕੀ ਜਾਣੋ। ਜਦੋਂ ਇੰਨੀ ਗੱਲ ਆਖੀ, ਸਤਿਗੁਰੂ ਉੱਠ ਕੇ ਖਲੋ ਗਏ, ਬਾਹਾਂ ਵਿੱਚ ਲੈ ਲਿਆ, ਸਿਰ ਤੇ ਰੱਖਿਆ ਹੱਥ। ਸੋਮਿਆ, ਤੇਰੀ ਹਾਲਤ ਮੇਰੇ ਤੋਂ ਜ਼ਿਆਦਾ ਕੌਣ ਜਾਣ ਸਕਦਾ ਹੈ? ਅੱਜ ਤੋਂ ਬਾਅਦ ਤੇਰੀ ਗਰੀਬੀ ਕੱਟੀ ਗਈ। ਕੀ ਆਖਣ ਲੱਗੇ, ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ ਬੇਪਰਵਾਹ। ਆ ਕੁਝ ਹੀ ਮਹੀਨੇ ਬੀਤੇ ਤੇ ਕੀ ਬਖਸ਼ਿਸ਼ਾਂ ਹੋਈਆਂ। ਅੰਮ੍ਰਿਤਸਰ ਦਾ ਸਭ ਤੋਂ ਅਮੀਰ ਬੰਦਾ ਸੋਮਾ, ਜਿਸ ਨੂੰ ਹਰ ਕੋਈ ਸ਼ਾਹ ਜੀ ਕਰਕੇ ਬੁਲਾਉਂਦਾ। ਹਰ ਪਾਸੇ ਸੋਮੇ ਸ਼ਾਹ ਦੀਆਂ ਗੱਲਾਂ ਹੁੰਦੀਆਂ, ਬੜੇ ਧਨ ਵਾਲਾ ਹੈ। ਤੇ ਜਿਸ ਦਾ ਨਾਮ ਇਤਿਹਾਸ ਵਿੱਚ ਵੀ ਸ਼ਾਹ ਜੀ ਕਰਕੇ ਲਿਖਿਆ ਜਾਂਦਾ। ਤੇ ਦੇਖੋ ਗੁਰੂ ਦੀ ਕਿਰਪਾ, ਅੱਜ ਵੀ ਸੋਮੇ ਸ਼ਾਹ ਦੇ ਪਰਿਵਾਰ ਦੇ ਮੈਂਬਰ ਜਿਹੜੇ ਸ਼ਹਿਰਾਂ ਵਿੱਚ ਵਸਦੇ ਨੇ ਤੇ ਲੋਕੀ ਉਹਨਾਂ ਨੂੰ ਅੱਜ ਵੀ ਸ਼ਾਹ ਜੀ ਕਰਕੇ ਬੁਲਾਉਂਦੇ ਨੇ। ਐ ਸਤਿਗੁਰੂ, ਜਿਨ੍ਹਾਂ ਦਾ ਕੋਈ ਨਹੀਂ ਉਹਨਾਂ ਦਾ ਤੂੰ ਹੋ ਜਾਂਦਾ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਗਾੜਾ ਜੀਓ।
ਤੂੰ ਮੇਰਾ ਪਿਤਾ, Tu Hai Mera Mata। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।
ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਓ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।